ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 20 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 20 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਾਸ਼ੀ ਤਮਿਲ ਸੰਗਮ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਭਾਸ਼ਣ ਦੌਰਾਨ ਪਹਿਲੀ ਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਗਈ। ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਨਾਮ ਕੀ ਹੈ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵਾਰਾਣਸੀ ਦੇ ਵਿੱਚ ਕਾਸ਼ੀ ਤਮਿਲ ਸੰਗਮ ਦੇ ਦੂਜੇ ਐਡੀਸ਼ਨ ਦਾ ਉਦਘਾਟਨ ਕੀਤਾ ਅਤੇ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਭਾਸ਼ਣ ਦੌਰਾਨ ਪਹਿਲੀ ਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਗਈ। ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਨਾਮ ਆ ਭਾਸ਼ਣੀ artificial intelligence. Option B is the right answer. Artificial intelligence, ਇਹ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਨਾਂ ਦੇ ਭਾਸ਼ਣ ਦਾ ਤਮਿਲ ਵਿੱਚ ਅਨੁਵਾਦ ਕੀਤਾ ਗਿਆ, ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਭਾਸ਼ਣ ਦਾ ਤਮਿਲ ਭਾਸ਼ਾ ਦੇ ਵਿੱਚ ਅਨੁਵਾਦ ਕੀਤਾ ਗਿਆ। ਤੇ ਭਾਸ਼ਣੀ ਆਰਟੀਫਿਸ਼ੀਅਲ ਇੰਟੈਲੀਜੈਂਸ, ਇਸ ਟੂਲ ਦੁਆਰਾ ਕਿਸੇ ਵੀ ਭਾਸ਼ਾ ਨੂੰ ਕਨਵਰਟ ਕੀਤਾ ਜਾ ਸਕਦਾ ਹੈ, ਟਰਾਂਸਲੇਟ ਕੀਤਾ ਜਾ ਸਕਦਾ ਹੈ ਕਿਸੇ ਵੀ ਭਾਸ਼ਾ ਦੇ ਵਿੱਚ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਰਾਣਸੀ ਦੇ ਵਿੱਚ ਆਏ ਸੀ ਤੇ ਇੱਥੇ ਹੀ ਉਹਨਾਂ ਨੇ ਡਿਜੀਟਲ ਮਾਧਿਅਮ ਰਾਹੀਂ ਕੰਨਿਆ ਕੁਮਾਰੀ ਤੋਂ ਬਨਾਰਸ ਤੱਕ ਕਾਸ਼ੀ ਤਮਿਲ ਸੰਗਮ ਐਕਸਪ੍ਰੈਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਅਤੇ ਨਾਲ ਦੀ ਨਾਲ ਪਹਿਲੀ ਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ, ਜਿਸ ਦਾ ਨਾਮ ਆ ਭਾਸ਼ਣੀ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹੜਾ ਉਹਨਾਂ ਦੇ ਭਾਸ਼ਣ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਮਤਲਬ ਕਿ ਟਰਾਂਸਲੇਟ ਕਰਕੇ ਤਮਿਲ ਦੇ ਵਿੱਚ ਸ਼ੋਅ ਕਰਦਾ ਸੀ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਟੈਸਟ ਕ੍ਰਿਕਟ ਵਿੱਚ 500 ਜਾਂ ਇਸ ਤੋਂ ਵੱਧ ਵਿਕਟਾਂ ਲੈਣ ਵਾਲਾ ਦੁਨੀਆ ਦਾ 8ਵਾਂ ਗੇਂਦਬਾਜ਼ ਕੌਣ ਬਣਿਆ ਹੈ? ਹਾਂਜੀ, ਟੈਸਟ ਕ੍ਰਿਕਟ ਦੇ ਵਿੱਚ 500 ਜਾਂ ਇਸ ਤੋਂ ਵੱਧ ਵਿਕਟਾਂ ਲੈਣ ਵਾਲੇ ਦੁਨੀਆ ਦੇ 8ਵੇਂ ਨੰਬਰ ਦੇ ਗੇਂਦਬਾਜ਼ ਬਣੇ ਆ Nathan Lyon. Option B is the right answer. Nathan Lyon, image ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਸਟ੍ਰੇਲੀਅਨ ਬੱਲੇਬਾਜ਼ ਆ ਇਹ। ਹੁਣ ਕ੍ਰਿਕਟ ਦੀ ਗੱਲ ਆ ਤਾਂ ਭਾਰਤ ਕ੍ਰਿਕਟ ਕੰਟਰੋਲ ਬੋਰਡ ਨੇ MS Dhoni ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। BCCI ਹੈ, ਇਸ ਦੀ ਫੁੱਲ ਫਾਰਮ ਤੁਸੀਂ ਯਾਦ ਰੱਖਣਾ, ਭਾਰਤੀ ਕ੍ਰਿਕਟ ਕੰਟਰੋਲ ਬੋਰਡ, ਠੀਕ ਹੈ। ਤੇ ਇਸ ਨੇ ਧੋਨੀ ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। ਜਰਸੀ ਨੰਬਰ ਕਿੰਨਾ ਵਾ? 7।
BCCI ਨੇ ਮੁਹੰਮਦ ਸ਼ਮੀ ਲਈ ਅਰਜੁਨ ਪੁਰਸਕਾਰ ਦੀ ਸਿਫਾਰਿਸ਼ ਵੀ ਕੀਤੀ ਆ। ਲੌਰਾ ਵੋਲਵਾਰਟ ਨੂੰ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਦਾ ਕਪਤਾਨ ਬਣਾਇਆ ਗਿਆ। ਦੱਖਣੀ ਅਫਰੀਕਾ ਅੰਡਰ 19 ਕ੍ਰਿਕਟ ਵਿਸ਼ਵ ਕੱਪ 2024 ਦੀ ਮੇਜ਼ਬਾਨੀ ਕਰੇਗਾ। ਰੋਹਿਤ ਸ਼ਰਮਾ ਵਿਸ਼ਵ ਕੱਪ ਵਿੱਚ ਸਭ ਤੋਂ ਵੱਧ ਛੱਕੇ ਲਗਾਉਣ ਵਾਲੇ ਬੱਲੇਬਾਜ਼ ਬਣੇ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਭਾਰਤ ਵਿੱਚ ਇਜ਼ਰਾਈਲ ਦੇ ਰਾਜਦੂਤ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਭਾਰਤ ਦੇ ਵਿੱਚ ਇਜ਼ਰਾਈਲ ਦੇ ਰਾਜਦੂਤ ਵਜੋਂ ਚੁਣਿਆ ਗਿਆ ਰਿਊਵੈਨ ਅਜ਼ਰ ਨੂੰ। ਆਪਸ਼ਨ ਨੰਬਰ ਸੀ ਇੱਥੇ ਰਾਈਟ ਆਨਸਰ ਹੈ। ਰਿਊਵੈਨ ਅਜ਼ਰ, ਇਹਨਾਂ ਨੂੰ ਹੀ ਭਾਰਤ ਦੇ ਵਿੱਚ ਇਜ਼ਰਾਈਲ ਦੇ ਰਾਜਦੂਤ ਵਜੋਂ ਚੁਣਿਆ ਗਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪਰਮ ਸੈਨ ਨੂੰ PFRDA board ਦਾ ਪਾਰਟ ਟਾਈਮ ਮੈਂਬਰ ਚੁਣਿਆ ਗਿਆ। ਫਾਤਿਮਾ ਬਸੀਮ ਸਿਆਚਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਆਫੀਸਰ ਬਣੀ। KS ready ਨੂੰ ਹੈਦਰਾਬਾਦ ਸਿਟੀ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ। ਸੈਮ ਆਲਟਮੈਨ ਨੂੰ ਓਪਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ CEO ਵਜੋਂ ਦੁਬਾਰਾ ਚੁਣਿਆ ਗਿਆ। ਇੱਥੇ ਹੈਦਰਾਬਾਦ ਲਿਖਿਆ, ਤੁਸੀਂ ਵੀ ਨਿਊਜ਼ ਵਗੈਰਾ ਦੇ ਵਿੱਚ ਦੇਖਦੇ ਹੋਵੋਗੇ। ਇੱਕ ਰਿਪੋਰਟ ਕੱਢੀ ਗਈ ਹੈ ਜਿਸ ਦੇ ਵਿੱਚ ਖਾਣ ਪੀਣ ਦੇ ਸਮਾਨ ਦੇ ਵਿੱਚ ਮਿਲਾਵਟ ਕੱਢੀ ਗਈ ਹੈ ਤੇ ਇਹ ਜਿਹੜੀ ਮਿਲਾਵਟ ਆ, ਸਭ ਤੋਂ ਵੱਧ ਹੈਦਰਾਬਾਦ ਇਸ ਦੇ ਵਿੱਚ ਟੌਪ ਤੇ ਰਿਹਾ ਵਾ ਮਿਲਾਵਟ ਦੇ ਮਾਮਲੇ ਦੇ ਵਿੱਚ, ਠੀਕ ਹੈ। ਨੈਕਸਟ ਹੈ, ਭਾਰਤੀ ਹਵਾਈ ਸੈਨਾ ਨੇ ਹਾਲ ਹੀ ਵਿੱਚ ਸਵਦੇਸੀ ਸਮਰ ਹਵਾਈ ਰੱਖਿਆ ਮਿਜ਼ਾਈਲ ਪ੍ਰਣਾਲੀ ਦਾ ਸਫਲਤਾਪੂਰਵਕ ਪ੍ਰੀਖਣ ਕਿੱਥੇ ਕੀਤਾ? ਹਾਂਜੀ, ਇੰਡੀਅਨ ਏਅਰ ਫੋਰਸ ਨੇ ਸਮਰ ਹਵਾਈ ਰੱਖਿਆ ਮਿਜ਼ਾਈਲ ਪ੍ਰਣਾਲੀ ਦਾ ਸਫਲਤਾਪੂਰਵਕ ਪ੍ਰੀਖਣ ਆਂਧਰਾ ਪ੍ਰਦੇਸ਼ ਦੇ ਵਿੱਚ ਕੀਤਾ। Option B is the right answer. ਇੱਥੇ ਸਮਰ ਦੀ ਫੁੱਲ ਫਾਰਮ ਆ Surface to Air Missile for Assured Retaliations, ਠੀਕ ਹੈ। ਹੁਣ ਆਂਧਰਾ ਪ੍ਰਦੇਸ਼ ਦੇ ਵਿੱਚ ਸਫਲ ਪ੍ਰੀਖਣ ਕੀਤਾ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੀ ਕੈਪੀਟਲ ਆ ਵਿਸ਼ਾਖਾਪਟਨਮ, CM ਆ ਜਗਨ ਮੋਹਨ ਰੈਡੀ ਅਤੇ ਗਵਰਨਰ ਆ ਐਸ ਅਬਦੁਲ ਨਜ਼ੀਰ। ਆਂਧਰਾ ਪ੍ਰਦੇਸ਼ ਦੇ ਵਿੱਚ ਸ੍ਰੀ ਵੈਂਕਟੇਸ਼ਵਰ ਨੈਸ਼ਨਲ ਪਾਰਕ ਆ, ਮਰੂਗਾਵਾਮੀ ਨੈਸ਼ਨਲ ਪਾਰਕ ਆ, ਕਬਾਲਾ ਨੈਸ਼ਨਲ ਪਾਰਕ ਆ, ਨਾਗਾਰਜੁਨ ਨੈਸ਼ਨਲ ਪਾਰਕ ਆ, ਪਾਪੀਕੋਂਡਾ ਨੈਸ਼ਨਲ ਪਾਰਕ ਆ। ਭਾਸ਼ਾ ਦੇ ਆਧਾਰ ਤੇ ਗਠਿਤ ਹੋਣ ਵਾਲਾ ਭਾਰਤ ਦਾ ਪਹਿਲਾ ਰਾਜ ਆਂਧਰਾ ਪ੍ਰਦੇਸ਼। ਫਲਾਂ ਦਾ ਸਭ ਤੋਂ ਵੱਡਾ ਉਤਪਾਦਕ ਆਂਧਰਾ ਪ੍ਰਦੇਸ਼ ਆ। ਸਭ ਤੋਂ ਵੱਧ ਤੰਬਾਕੂ ਆਂਧਰਾ ਪ੍ਰਦੇਸ਼ ਵਿੱਚ ਪੈਦਾ ਹੁੰਦਾ। ਆਂਧਰਾ ਪ੍ਰਦੇਸ਼ ਸਰਕਾਰ ਪਛੜੀ ਸ਼੍ਰੇਣੀ ਜਾਤੀ ਜਨਗਣਨਾ ਸ਼ੁਰੂ ਕਰੇਗੀ। ਲਘੂ ਪੂਰਬੀ ਘਾਟ ਵਿਸ਼ਾਖਾਪਟਨਮ ਦਾ ਨਵਾਂ ਸੈਲਾਨੀ ਸਥਾਨ ਬਣਿਆ। ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ। ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਆਪਣਾ ਪਹਿਲਾ ਸੂਰਜ ਮਿਸ਼ਨ ਅਦਿੱਤਿਆ L1 launch ਕੀਤਾ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ NTR ਦੀ ਯਾਦ ਵਿੱਚ ਯਾਦਗਾਰੀ ਸਿੱਕਾ ਜਾਰੀ ਕੀਤਾ। ਨੈਕਸਟ ਕੁਐਸਚਨ, ਕਿਸ ਭਾਰਤੀ ਨੇ ਹਾਲ ਹੀ ਵਿੱਚ ਅੰਟਾਰਕਟਿਕਾ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਵਿੰਸਨ ਤੇ ਸਫਲਤਾਪੂਰਵਕ ਚੜ੍ਹਾਈ ਕੀਤੀ? ਸਭ ਤੋਂ ਪਹਿਲਾਂ ਤਾਂ ਇੱਥੇ ਗੱਲ ਹੋਈ ਆ ਮਾਊਂਟ ਵਿੰਸਨ, ਇਹ ਸਮੁੰਦਰ ਤਲ ਤੋਂ ਜਿਹੜੀ ਇਹਦੀ ਉਚਾਈ ਆ ਉਹ ਹੈਗੀ ਆ 4892 ਮੀਟਰ ਦੀ, ਠੀਕ ਹੈ। ਤੇ ਇੱਥੇ ਇਸ ਤੇ ਸਫਲਤਾਪੂਰਵਕ ਚੜ੍ਹਾਈ ਕੀਤੀ ਆ? ਭਾਰਤੀ ਨੇ ਕੀਤੀ ਆ, ਇੱਕ ਭਾਰਤੀ ਇੰਡੀਅਨ ਆ ਜਿਨ੍ਹਾਂ ਦਾ ਨਾਮ ਆ ਸ਼ੇਖ ਹਸਨ ਖਾਨ, ਤੇ ਇਹਨਾਂ ਨੇ ਅੰਟਾਰਕਟਿਕਾ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਵਿੰਸਨ ਤੇ ਸਫਲਤਾਪੂਰਵਕ ਚੜ੍ਹਾਈ ਕੀਤੀ। Option C is the right answer. Next question, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਮੈਡੀਟੇਸ਼ਨ ਸੈਂਟਰ ਸਵਰਵੇਦਾ ਮਹਾਮੰਦਰ ਦਾ ਉਦਘਾਟਨ ਕੀਤਾ। ਕਿੱਥੇ ਕੀਤਾ ਇਹ ਉਦਘਾਟਨ? ਤਾਂ ਹੁਣ ਮੈਂ ਤੁਹਾਨੂੰ ਰੀਸੈਂਟਲੀ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਰਾਣਸੀ ਦੇ ਦੌਰੇ ਤੇ ਆ, ਤਾਂ ਵਾਰਾਣਸੀ ਦੇ ਵਿੱਚ ਹੀ ਉਹਨਾਂ ਨੇ ਦੁਨੀਆ ਦੇ ਸਭ ਤੋਂ ਵੱਡੇ ਮੰਦਿਰ ਦਾ ਉਦਘਾਟਨ ਕੀਤਾ, ਮੈਡੀਟੇਸ਼ਨ ਸੈਂਟਰ ਸਵਰਵੇਦਾ ਮਹਾਮੰਦਰ। ਇਹਦਾ ਨਾਮ ਤੁਸੀਂ ਯਾਦ ਰੱਖਣਾ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਵਾਰਾਣਸੀ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਮੈਡੀਟੇਸ਼ਨ ਸੈਂਟਰ ਸਵਰਵੇਦਾ ਮਹਾਮੰਦਰ, ਜਿਹੜਾ ਕਿ 7 ਮੰਜ਼ਿਲ ਦਾ ਵਾ ਅਤੇ 20,000 ਲੋਕ ਇੱਕੋ ਸਮੇਂ ਇਹਦੇ ਵਿੱਚ ਬੈਠ ਸਕਦੇ ਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ MRF formula 2000 ਦਾ ਤਾਜ ਜਿੱਤਿਆ ਹੈ? ਹਾਂਜੀ, MRF formula 2000 ਤਾਜ ਜਿੱਤਿਆ ਵਾ, ਇਹ ਜਿੱਤਿਆ ਸੰਦੀਪ ਕੁਮਾਰ ਨੇ। Option B is the right answer. Indian nation car racing champion ਆ ਸੰਦੀਪ ਕੁਮਾਰ, ਤੇ ਇਹਨਾਂ ਨੇ MRF formula 2000 ਦਾ ਤਾਜ ਜਿੱਤਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਘੱਟ ਗਿਣਤੀ ਅਧਿਕਾਰ ਦਿਵਸ ਕਦੋਂ ਮਨਾਇਆ ਗਿਆ? ਤੁਸੀਂ ਸੁਣਿਆ ਹੋਣਾ ਮਾਈਨੋਰਿਟੀ ਰਾਈਟਸ ਡੇ। ਮਾਈਨੋਰਿਟੀ, ਇਹਦਾ ਜਿਹੜਾ ਮਤਲਬ ਜਾਣਕਾਰੀ ਹੈ ਸਾਨੂੰ ਸੰਵਿਧਾਨ ਦੇ ਵਿੱਚ ਆਰਟੀਕਲ 29 ਦੇ ਵਿੱਚ ਮਿਲਦੀ ਹੈ, ਠੀਕ ਹੈ? ਆਰਟੀਕਲ 29 ਦੇ ਵਿੱਚ, ਅਨੁਛੇਦ 29 ਦੇ ਵਿੱਚ ਮਿਲਦੀ ਆ। ਤੇ ਮਾਈਨੋਰਿਟੀ ਦੇ ਸਮਾਜ ਦੇ ਅਧਿਕਾਰਾਂ ਦੀ ਰੱਖਿਆ ਦੇ ਲਈ ਇਹ ਦਿਵਸ ਹਰੇਕ ਸਾਲ 18 ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਘੱਟ ਗਿਣਤੀ ਅਧਿਕਾਰਾਂ ਦੀ ਰੱਖਿਆ ਦੇ ਲਈ ਮਨਾਇਆ ਜਾਂਦਾ ਵਾ ਤੇ ਇਸ ਵਾਰ ਇਸ ਦੀ ਥੀਮ ਆ ਸੈਲੀਬ੍ਰਿਟੀ ਡਾਈਵਰਸਿਟੀ ਐਂਡ ਇਨਕਲੂਸਿਵ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਹੋਈ ਆ, ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ ਅਤੇ BSF ਦਾ ਸਥਾਪਨਾ ਦਿਵਸ ਮਨਾਇਆ ਗਿਆ। 2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਨਿਯੰਤਰਣ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। 8 ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੇਫ ਦਿਵਸ ਮਨਾਇਆ ਗਿਆ।
12 ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਦਿਵਸ ਮਨਾਇਆ ਗਿਆ। 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਪਹਿਲਾ ਸੀਨੀਅਰ ਨੈਸ਼ਨਲ ਸਨੂਕਰ ਖਿਤਾਬ ਜਿੱਤਿਆ? ਹਾਂਜੀ, ਪਹਿਲਾ ਸੀਨੀਅਰ ਨੈਸ਼ਨਲ ਸਨੂਕਰ ਖਿਤਾਬ ਇਹ ਜਿੱਤਿਆ ਵਾ ਸੌਰਵ ਕੋਠਾਰੀ ਨੇ। Option C is the right answer. Saurav Kothari ਨੇ ਪਹਿਲਾ ਸੀਨੀਅਰ ਨੈਸ਼ਨਲ ਸਨੂਕਰ ਅਵਾਰਡ ਜਿੱਤਿਆ ਵਾ ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਸੌਰਵ ਕੋਠਾਰੀ। ਨੈਕਸਟ ਕੁਐਸਚਨ ਆ, ਵੈਰੀ ਵੈਰੀ ਇੰਪੋਰਟੈਂਟ। ਹਾਲ ਹੀ ਵਿੱਚ ਸੰਪੰਨ ਹੋਈਆਂ ਖੇਲੋ ਇੰਡੀਆ ਪੈਰਾ ਗੇਮਸ 2023 ਵਿੱਚ ਕਿਸ ਨੇ ਟੌਪ ਸਥਾਨ ਹਾਸਲ ਕੀਤਾ? ਹਾਂਜੀ, ਖੇਲੋ ਇੰਡੀਆ ਪੈਰਾ ਗੇਮਸ 2023 ਦੀ ਮੈਡਲ ਸੂਚੀ ਦੇ ਵਿੱਚ ਟੌਪ ਤੇ ਰਿਹਾ ਹਰਿਆਣਾ। Option B is the right answer. Haryana ਨੇ ਟੋਟਲ 105 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 49 ਗੋਲਡ ਦੇ ਆ, 39 ਸਿਲਵਰ ਦੇ ਆ ਅਤੇ 26 ਬ੍ਰਾਊਨਜ਼ ਦੇ ਆ। ਠੀਕ ਹੈ, ਸੈਕਿੰਡ ਤੇ ਰਿਹਾ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਨੇ ਟੋਟਲ 62 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 25 ਗੋਲਡ ਦੇ ਆ, 23 ਸਿਲਵਰ ਦੇ ਆ ਅਤੇ 14 ਬ੍ਰਾਊਨਜ਼ ਦੇ ਆ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹ ਕਿੱਥੇ ਸੰਪੰਨ ਹੋਈਆਂ ਵਾ, ਇਹ ਖਤਮ ਕਿੱਥੇ ਹੋਈਆਂ ਨੇ ਖੇਲੋ ਇੰਡੀਆ ਪੈਰਾ ਗੇਮਸ 2023? ਨਵੀਂ ਦਿੱਲੀ ਦੇ ਵਿੱਚ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਟੌਪ ਤੇ ਹਰਿਆਣਾ ਮੈਂ ਇਸ ਲਿਸਟ ਦੇ ਵਿੱਚ, ਮੈਡਲ ਸੂਚੀ ਦੇ ਵਿੱਚ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ। ਚੰਡੀਗੜ੍ਹ ਹਰਿਆਣਾ ਤੇ ਪੰਜਾਬ ਦੀ ਸਾਂਝੀ ਕੈਪੀਟਲ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇੱਥੋਂ ਦੇ ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ ਅਤੇ ਗਵਰਨਰ ਆ ਬੰਦਾਰੂ ਦੱਤਾਤਰੇਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ। ਹਰਿਆਣਾ ਦੇ ਵਿੱਚ ਬੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖਲੂਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫੱਗ ਨਾਚ, ਧਮਾਲ, ਸਾਂਗ ਡਾਂਸ, ਝੂਮਰ ਨਾਚ, ਬੀਨ ਬੰਸਰੀ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਵਸ਼ਿਸ਼ਟ ਨੂੰ ਮਨੋਰੰਜਨ ਨੀਤੀ ਪਰਿਸ਼ਦ ਦੀ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਨੇ ਹਰਿਆਣਾ ਦੇ ਨਵੇਂ ਡੀਜੀਪੀ ਵਜੋਂ ਅਹੁਦਾ ਸੰਭਾਲਿਆ। ਹਰਿਆਣਾ ਸਰਕਾਰ ਵਿਧਵਾਵਾਂ ਅਤੇ ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕਰੇਗੀ। ਹਰਿਆਣਾ ਨੇ 6ਵੀਂ ਯੁਵਾ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਜਿੱਤੀ। ਗੁਰੂਗ੍ਰਾਮ ਵਿੱਚ ਸਟਾਰਟਅਪ 20 ਸੰਮੇਲਨ ਦਾ ਆਯੋਜਨ ਕੀਤਾ ਗਿਆ। ਭਾਰਤ ਦੀ ਪਹਿਲੀ ਹਾਈਡਰੋਜਨ ਪਾਵਰਡ ਟ੍ਰੇਨ ਹਰਿਆਣਾ ਦੇ ਵਿੱਚ ਚੱਲੇਗੀ। ਹਰਿਆਣਾ ਸਰਕਾਰ ਨੇ ਪਦਮ ਪੁਰਸਕਾਰਾਂ ਲਈ 10,000 ਰੁਪਏ ਦੀ ਮਾਸਿਕ ਗ੍ਰਾਂਟ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਮੀਤ ਪ੍ਰਧਾਨ ਜਗਦੀਪ ਧਨਖੜ ਨੇ ਹਾਲ ਹੀ ਵਿੱਚ ਅਟਲ ਸਿਹਤ ਮੇਲੇ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਆ ਜਗਦੀਪ ਧਨਖੜ ਤੇ ਇਹਨਾਂ ਨੇ ਅਟਲ ਸਿਹਤ ਮੇਲੇ ਦਾ ਉਦਘਾਟਨ ਲਖਨਊ ਦੇ ਰਾਜਾਜੀਪੁਰਮ ਦੇ ਵਿੱਚ ਕੀਤਾ। Option B is the right answer. Uttar Pradesh the capital ਹੈ ਜੀ ਲਖਨਊ ਤੇ ਲਖਨਊ ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਨੈਕਸਟ ਕੁਐਸਚਨ, ਤਾਜ਼ਾ ਰਿਪੋਰਟ ਦੇ ਅਨੁਸਾਰ ਹਾਲ ਹੀ ਵਿੱਚ ਸਾਲ 2022 ਵਿੱਚ ਸ਼ੇਰਾਂ ਦੇ ਹਮਲਿਆਂ ਕਾਰਨ ਸਭ ਤੋਂ ਵੱਧ ਮੌਤਾਂ ਕਿੱਥੇ ਹੋਈਆਂ ਨੇ? ਹਾਂਜੀ, ਸਭ ਤੋਂ ਵੱਧ ਮੌਤਾਂ ਦੀ ਜੇਕਰ ਗੱਲ ਕਰੀਏ, ਟੋਟਲ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਸ਼ੇਰਾਂ ਦੇ ਹਮਲਿਆਂ ਦੇ ਨਾਲ 112 ਮੌਤਾਂ ਹੋਈਆਂ, ਜਿਸ ਦੇ ਵਿੱਚੋਂ ਕੱਲੀਆਂ 85 ਮਹਾਰਾਸ਼ਟਰ ਦੇ ਵਿੱਚ ਹੋਈਆਂ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਮਹਾਰਾਸ਼ਟਰ। ਮਤਲਬ ਕਿ ਇੱਕ ਜੋ ਰਿਪੋਰਟ ਕੱਢੀ ਗਈ ਆ, ਸਾਲ 2022 ਵਿੱਚ ਸ਼ੇਰਾਂ ਦੇ ਹਮਲਿਆਂ ਕਾਰਨ ਸਭ ਤੋਂ ਵੱਧ ਮੌਤਾਂ ਮਹਾਰਾਸ਼ਟਰ ਦੇ ਵਿੱਚ ਹੋਈਆਂ। ਹੁਣ ਮਹਾਰਾਸ਼ਟਰ ਦੇ ਵਿੱਚ ਹੋਈਆਂ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ, ਚੀਫ ਮਿਨਿਸਟਰ ਆ ਏਕਨਾਥ ਸ਼ਿੰਦੇ, ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜ਼ਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਦੇ ਵਿੱਚ ਹੁੰਦਾ ਤੇ ਮਹਾਰਾਸ਼ਟਰ ਦੇ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਪੂਨੇ ਨੇ ਸਭ ਤੋਂ ਵੱਡੀ ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਮਹਾਰਾਸ਼ਟਰ FDI ਪ੍ਰਾਪਤਕਰਤਾ ਦੇ ਰੂਪ ਵਿੱਚ ਦੇਸ਼ ਵਿੱਚ ਸਭ ਤੋਂ ਟੌਪ ਤੇ ਰਿਹਾ। ਮਹਾਰਾਸ਼ਟਰ ਸਰਕਾਰ ਨੇ ਸੁਰੇਸ਼ ਵਾਡਕਰ ਨੂੰ ਲਤਾ ਮੰਗੇਸ਼ਕਰ ਪੁਰਸਕਾਰ ਨਾਲ ਸਨਮਾਨਿਤ ਕੀਤਾ ਤੇ ਮਹਾਰਾਸ਼ਟਰ ਨੇ ਰਾਜਾ ਭਲਿੰਦਰ ਟਰੋਫੀ ਜਿੱਤੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.